ਲੈ ਲੈ ਤੂੰ ਸਰਪੰਚੀ ਵੇ ਸਰਕਾਰੀ ਪੈਸਾ ਖਾਵਾਂਗੇ।
ਲੈ ਲੈ ਤੂੰ ਸਰਪੰਚੀ ਵੇ ਸਰਕਾਰੀ ਪੈਸਾ ਖਾਵਾਂਗੇ।
ਖਾਂਦੇ ਵੀ ਨੇ ਯਾਰ ਨਾ, ਇਹੀ ਜੀ ਗੱਲ ਨਹੀਂ ਕਿ ਪਰ ਬਈ ਸਾਰੇ ਸਰਪੰਚ ਇੱਕੋ ਜਿਹੇ ਨਹੀਂ ਹੁੰਦੇ, ਯਾਨੀ ਕਿ ਸਾਰੇ ਸਰਪੰਚ ਪੈਸਾ ਖਾਣ ਵਾਲੇ ਨਹੀਂ ਹੁੰਦੇ ਹਨਾ। ਤੁਹਾਨੂੰ ਸਾਹਮਣੇ ਦਿਖਾਉਣੇ ਅੱਗੇ ਵੀ ਬਈ ਸਰਪੰਚ ਨੇ ਨਾ ਜਿੰਨਾ ਪੈਸਾ ਆਇਆ ਉਹ ਲਾਇਆ, ਯਾਨੀ ਕਿ ਬਈ ਪੈਸਾ ਇੰਨਾ ਆਉਂਦਾ ਹੁੰਦਾ ਵੀ ਤੁਸੀਂ ਅੱਡੇ ਨੂੰ ਵੀ ਸਵਰਗ ਬਣਾ ਸਕਦੇ ਹੋ ਨਾ। ਦੇਖ ਸਕਦੇ ਹੋਗੇ ਸਰਪੰਚ ਹਰਪ੍ਰੀਤ ਸਿੰਘ, ਪਿੰਡ ਹੈਗਾ ਬਈ ਤੂਰ ਬੰਜਾਰਾ ਹਨਾ, ਯਾਨੀ ਕਿ ਤੂਰ ਬੰਜਾਰੇ ਦੇ ਸਰਪੰਚ ਹਰਪ੍ਰੀਤ ਸਿੰਘ ਨੇ ਬਈ ਅੱਡਾ ਤਿਆਰ ਕਰਵਾਇਆ ਗਾ। ਤੁਹਾਨੂੰ ਦਿਖਾਉਣਾ ਕਿ ਆ ਜਾਓ ਬਈ, ਬਣੇ ਰਹੋ ਵੀਡੀਓ ਦੇ ਵਿੱਚ। ਪਹਿਲਾਂ ਤਾਂ ਬਈ ਮਾਰੋ ਨਿਗਾਹ ਅੱਡੇ ਦੇ ਉੱਤੇ, ਤੇ ਮੇਨ ਗੱਲ ਹੁੰਦੀ ਹੈ ਬਈ ਪਿੰਡ ਦਾ ਗੇਟ ਨਾ, ਇੱਧਰ ਗੇਟ ਦਿਖਾਉਣਾ ਤੁਹਾਨੂੰ। ਆ ਜਾ ਬਈ ਬੱਬੂ, ਇੱਧਰ ਨੂੰ ਆਇਆ, ਮਾਰਦਾ ਨਿਗਾਹ ਵੀ ਪਿੰਡ ਦਾ ਗੇਟ ਬਈ ਵਧੀਆ ਹੋਣਾ ਚਾਹੀਦਾ ਹਨਾ। ਦੇਖ ਸਕਦੇ ਹੋਗੇ ਵੀਰ ਨੇ ਨਾ ਗੇਟ ਬਹੁਤ ਸੋਹਣਾ, ਤੇ ਬਈ ਮੇਨ ਗੱਲ ਆ ਵੀ ਅੱਡਾ ਹਨਾ, ਬਈ ਰੂਹ ਖੁਸ਼ ਹੁੰਦੀ ਹੈਗੀ ਇੱਥੇ ਆ ਕੇ ਨਾ ਫੋਟੋਆਂ ਕਰਾਉਣ ਨੂੰ ਜੀ ਕਰਦਾ ਗਾ। ਅੱਡਾ ਵੀ ਇਹੋ ਜਿਹਾ ਤਿਆਰ ਕਰਤਾ। ਆਇਆ ਬਈ, ਦੇਖ ਸਕਦਾ ਜਿਵੇਂ ਪਹਿਲਾਂ ਨਹੀਂ ਹੁੰਦੀ ਬਈ ਪਤਲੀ ਇੱਟ ਦਾ ਨਾ, ਉਹ ਚੀਜ਼ ਦਾ ਜਿਹੜਾ ਅੱਡਾ ਤਿਆਰ ਹੋਇਆ, ਦੇਖ ਸਕਦੇ ਹੋ ਇੱਟ ਵੀ ਪਤਲੀ ਇੱਟ ਆ ਜਿਵੇਂ, ਹਾਂ ਲਾਹੌਰ ਇੱਟ ਅੰਗਰੇਜ਼ਾਂ ਵੇਲੇ ਦੀ। ਲੈ ਵੀ ਅੰਦਰ ਪੱਖਾ ਗਾ, ਤੇ ਮੇਨ ਗੱਲ ਬਈ ਅੰਦਰ ਠੰਡ ਆ ਗਈ ਹਨਾ, ਉਹ ਗੱਲ ਨਹੀਂ ਹੈਗੀ ਕਿਉਂਕਿ ਬਈ ਬਾਹਰ ਗਰਮੀ ਫੁੱਲ ਆ ਗਈ ਤੇ ਅੰਦਰ ਆ ਗਈ ਠੰਡ। ਕਿਉਂ? ਕਿਉਂਕਿ ਬਈ ਕੰਧਾਂ ਚੌੜੀਆਂ ਦੇਖ ਸਕਦੇ ਹੋਗੇ, ਜਿਵੇਂ ਨਾ ਪੁਰਾਣੇ ਜ਼ਮਾਨੇ 'ਚ ਹੁੰਦੀਆਂ ਤੀਗੀਆਂ ਕੰਧਾਂ, ਉਹ ਚੀਜ਼ ਤਿਆਰ ਕਰੀ ਹੋਈ ਹੈਗੀ। ਤੇ ਲਾਈਟਾਂ ਦੇਖ ਲਓ ਬਈ, ਲਾਈਟਾਂ ਦੇ ਉੱਪਰ ਨਿਗਾਹ ਮਾਰਦੇ ਤੇ ਇੱਧਰ ਦੇਖ ਬਈ, ਓਏ ਕਮਰਾ ਵੀ ਬਣਿਆ ਹੋਇਆ ਹੈਗਾ, ਮੈਨੂੰ ਲੱਗਦਾ ਬਾਥਰੂਮ ਆ। ਅੱਛਾ ਇਹ ਖੁੱਲਦਾ ਵੀ ਆ ਬਈ ਇਹ? ਨਾ ਯਾਰ ਬੰਦ ਆ ਨਾ ਬਾਈ। ਦੇਖਦਾ ਪਾਣੀ ਦੀ ਸਹੂਲਤ ਵੀ ਹੈਗੀ ਹੈਗੀ, ਟੈਂਕੀ ਰੱਖੀ ਹੋਣੀ ਉੱਪਰ ਹਨਾ। ਦੇਖੋ ਬਾਈ ਅਭੀ ਬਾਈ ਬਹੁਤ ਸੋਹਣਾ ਅੱਡਾ ਤਿਆਰ ਕਰਿਆ ਹੋਇਆ ਨਾ। ਪਿੰਡ ਹੈਗਾ ਬਾਈ ਤੂਰ ਬੰਜਾਰਾ ਤੇ ਸਰਪੰਚ ਦਾ ਨਾਮ ਹੈਗਾ ਬਾਈ ਹਰਪ੍ਰੀਤ ਸਿੰਘ। ਦੇਖ ਸਕਦੇ ਹੋ ਨਾ, ਆਪਾਂ ਬਈ ਸਮੂਹ ਪੰਚਾਇਤ ਦਾ ਧੰਨਵਾਦ ਕਰਦੇ ਆਂਗੇ ਵੀ ਕੁਛ ਐਸਾ ਮਾਡਲ ਤਿਆਰ ਕਰਕੇ ਦੇਤਾ। ਤੇ ਇੱਧਰ ਬਈ ਗਠੜੀ ਘਰ, ਤੇ ਮੈਨੂੰ ਲੱਗਦਾ ਇਹ ਬੰਦ ਪਿਆ ਹੈਗਾ। ਲੈ ਵੀ ਆਹ ਤਾਂ ਚਲੋ ਬੰਦ ਪਿਆ ਹਜੇ, ਇਹ ਵਰਤੋਂ 'ਚ ਨਹੀਂ ਹੈਗਾ, ਲੋਕ ਵਰਤ ਨਹੀਂ ਇੰਨਾ ਰਹੇ ਹੈਗੇ। ਉਰੇ ਵੀ ਪਾਣੀ, ਉਰੇ ਪਾਣੀ ਆਉਂਦਾ ਨਹੀਂ ਹੈਗਾ। ਲੈ ਵੀ ਟੈਂਪਰੇਚਰ ਬਈ ਕੋ ਅੰਦਰ ਮੈਨੂੰ ਲੱਗਦਾ ਅੰਦਰ ਆਰਾਮ ਨਾਲ ਟੈਂਪਰੇਚਰ ਤੀਹ ਤੂਹ ਡਿਗਰੀ ਹੋਊਗਾ, ਗਰਮੀ ਨਹੀਂ ਆਉਂਦੀ ਹੈਗੀ। ਠੰਡ ਹੈਗੀ ਆ ਬਈ ਉਰੇ? ਕਿਉਂ ਬਈ ਕੈਮਰੇ ਵਾਲਿਆ, ਬਾਹਰ ਗਰਮੀ ਹੈਗੀ, ਇੱਥੇ ਠੰਡ ਆ, ਮੇਨਟੇਨ ਰੱਖਿਆ ਹੋਇਆ ਨਾ। ਤੇ ਬਈ ਆਹ ਜਿਹੜਾ ਗੇਟ ਆ, ਗੇਟ ਦਿਖਾ ਦੇ ਬਈ ਹਨਾ, ਚੈੱਕ ਕਰਾ ਦੇ ਬਈ। ਦੇਖ ਸਕਦੇ ਹੋ ਇਹ ਵੀ ਲਾਹੌਰੀ ਇੱਟ ਦਾ ਬਣਿਆ ਹੋਇਆ, ਸਾਰਾ ਖਰਚਾ ਪੂਰਾ ਕਰਿਆ ਹੋਇਆ, ਯਾਨੀ ਕਿ ਬਈ ਜਿੰਨੀ ਗ੍ਰਾਂਟ ਆਈ ਸੀਗੀ ਸਰਪੰਚ ਹਰਪ੍ਰੀਤ ਸਿੰਘ ਨੇ ਸਾਰੀ ਲਾਤੀ, ਕਹਿੰਦਾ ਵੀ ਆਪਾਂ ਖਾਣਾ ਕੁਝ ਵੀ ਨਹੀਂ ਹੈਗਾ ਨਾ।
ਪਿੰਡ 'ਚ ਚਾਹੇ ਕੁਛ ਨਾ ਹੋਵੇ, ਇੱਕ ਗੱਲ ਆ ਗਈ, ਜਦੋਂ ਪਿੰਡ 'ਚ ਵੜੀਏ ਨਾ, ਹਨਾ, ਪਤਾ ਲੱਗੇ ਅੱਡਾ ਵਧੀਆ ਹੋਵੇ ਤੇ ਐਂਟਰੀ ਵਧੀਆ ਹੋਵੇ।
ਹਾਂ ਹਾਂ ਹੂੰ ਹਾਂ ਅੱਡਾ ਚੱਜ ਦਾ ਹੋਵੇ, ਐਂਟਰੀ ਵਧੀਆ ਹੋਵੇ।
ਇਹ ਹਿਸਾਬ ਨਾਲ ਹੁਣ ਆਪਾਂ ਜੇ ਇੱਥੇ ਖੜੇ ਆ ਨਾ, ਪਿੰਡ ਦੀ ਐਂਟਰੀ ਤੇਰੇ ਸਾਹਮਣੇ ਦੇਖ ਲੈ ਕਿਹੋ ਜਿਹੀ ਹੋਊਗੀ।
ਹੂੰ ਹੂੰ
ਜਦੋਂ ਐਂਟਰੀ ਇੰਨੀ ਘੈਂਟ ਆ, ਪਿੰਡ ਦਾ ਪਤਾ।
ਸਹੀ ਗੱਲ, ਪਿੰਡ ਵੀ ਵਧੀਆ ਹੋਊ ਨਾ ਬਾਈ। ਕਿਵੇਂ ਲੱਗਿਆ ਬਈ ਅੱਡਾ ਨਾ ਕਮੈਂਟ ਕਰਕੇ ਜਰੂਰ ਦੱਸ ਦਿਓ, ਤੇ ਬਾਈ ਹੋਰ ਕਿਹੜੇ ਕਿਹੜੇ ਪਿੰਡ ਦੇ ਵਿੱਚ ਇਸ ਤਰ੍ਹਾਂ ਦੇ ਜਿਹੜਾ ਉਪਰਾਲੇ ਕੀਤੇ ਹੋਏ ਨੇ ਕਮੈਂਟ ਕਰਕੇ ਜਰੂਰ ਦੱਸੋ। ਤੇ ਕਿਹੜੇ ਕਿਹੜੇ ਮੇਰੇ ਵੀਰ ਆਏ ਨੇ ਬਾਈ, ਉਰੇ ਆ ਜਾ ਕਰੋ ਯਾਰ, ਉਰੇ ਆਇਆ ਕਰੋ, ਖੜਿਆ ਕਰੋ, ਫੋਟੋਆਂ ਕਰਾ ਕੇ ਜਾਇਆ ਕਰੋ। ਅਸੀਂ ਵੀ ਉਰੇ ਆਏਗੇ, ਫੋਟੋ ਜਰੂਰ ਕਰਕੇ ਜਾਵਾਂਗੇ। ਧੰਨਵਾਦ।